ਮੇਰਾ ਨਾਮ ਨੀਟੂ ਸਕਸੈਨਾ ਜੀ, ਵਾਰਡ ਨੰਬਰ 19 ਆਪਣਾ ਇਹ।
ਅੱਜ ਇੰਦਰਾ ਬਸਤੀ। ਇਕੱਠ ਹੋ ਰਿਹਾ, ਕਿਵੇਂ, ਕੀ ਗੱਲ ਹੈਗੀ?
ਇਹ ਤਕਰੀਬਨ 2 ਘੰਟੇ ਪਹਿਲਾਂ ਅੰਦਾਜ਼ਾ ਉਰੇ ਇੱਕ ਮੁੰਡੇ ਲੜ ਪਏ ਜੀ ਆਪਸ 'ਚ।
ਅੱਛਾ ਜੀ।
ਇੱਕ ਦੱਸਦੇ ਨੇ ਉਰੇ, ਹੁਣ ਅਸੀਂ ਵੀ ਮੌਕੇ ਤੇ ਹੈ ਨਹੀਂ ਸੀ ਲੜਾਈ 'ਚ, ਤੇ ਹੁਣ ਉਹ ਦੱਸ ਰਹੇ ਨੇ ਵੀ ਤਿੰਨ ਭਰਾ ਨੇ।
ਅੱਛਾ ਜੀ।
ਉਹਨਾਂ ਨੇ ਇੱਕ ਮੁੰਡਾ ਉਰੇ ਆਪਣੇ ਰੇਗਰ ਬਸਤੀ ਦਾ ਮੁੰਡਾ ਮੂਲਚੰਦ ਦਾ, ਤੇ ਮਾਨਿਆ ਮਾਨਿਆ ਕਹਿੰਦੇ ਉਹਨੂੰ।
ਹਾਂਜੀ। ਠੀਕ ਹੈ।
ਉਹਦੇ ਉਰੇ ਰਾਹੁਲ ਹੈ ਪੱਕਾ ਨਾਂ ਉਹਦਾ, ਉਰੇ ਰੋਟੀ ਉਹ ਖਾਣਾ ਸੀ ਮੋਮੋਸ।
ਅੱਛਾ ਜੀ।
ਉਹਨੂੰ ਘੇਰ ਕੇ ਤਿੰਨਾਂ ਨੇ ਭਾਈਆਂ ਨੇ ਕੁੱਟਿਆ ਤੇ ਉਹਨਾਂ ਨੇ ਆਪਣੇ ਖਪਰਾ ਹੋ ਗਿਆ, ਰਾੜਾ ਹੋ ਗਿਆ, ਰਾੜਾ ਨਾਲ ਕੁੱਟਿਆ ਉਹ, ਜਿਹਦੇ ਕਰਕੇ ਉਹਦੀ ਗਰਦਨ ਦੀ ਸ਼ਾਇਦ ਸਾਨੂੰ ਲੱਗਦਾ ਵੀ ਅਸੀਂ ਜਿਹੜੀ ਹਾਲਤ ਦੇਖਣ ਹੁਣ ਉਹ ਵੀ ਉਹਦੀ ਗਰਦਨ ਦੀ ਹੱਡੀ ਟੁੱਟ ਗਈ।
ਅੱਛਾ। ਅੱਛਾ ਅੱਛਾ।
ਵੀ ਉਹਦੇ ਕਰਕੇ ਮੁੰਡਾ ਉਹ ਪੂਰਾ ਹੋ ਗਿਆ।
ਇਹ ਬੰਦੇ ਕਿਹੜੇ ਕਿਹੜੇ ਸੀ, ਮੁੰਡਾ ਨਾਮ ਕੀ?
ਤਿੰਨੇ ਭਾਈ ਸੀ। ਤਿੰਨੇ ਭਰਾ ਨੇ ਜੀ ਉਹ।
ਕੀ ਨਾਮ ਹੈ?
ਇੱਕ ਤਾਂ ਵਿਸ਼ਾਲ ਹੈ, ਇੱਕ ਸੰਦੀਪ ਹੈ, ਇੱਕ ਰੋਕੀ ਦਾ।
ਅੱਛਾ ਅੱਛਾ।
ਤਿੰਨ ਭਰਾ ਨੇ ਜੀ ਉਹ, ਉਹਨਾਂ ਨੇ ਰਲ ਕੇ ਕੁੱਟਿਆ ਉਹਦੇ।
ਜਾਂ ਮੁੰਡਾ ਕਿੱਥੇ ਜਿਹੜਾ ਜ਼ਖਮੀ ਹੋਇਆ?
ਜਿਹੜਾ ਮੁੰਡਾ ਜ਼ਖਮੀ ਹੋਇਆ ਜੀ, ਉਹ ਜ਼ਖਮੀ ਹਾਲਾਤ 'ਚ ਉਹਨੂੰ ਅਸੀਂ ਲੈ ਗਏ ਸੀ ਸਰਕਾਰੀ ਹਸਪੀਟਲ।
ਅੱਛਾ।
ਤੇ ਉੱਥੇ ਜਾ ਕੇ ਉਹਦੀ ਮੌਤ ਹੋ ਗਈ, ਉਹਨਾਂ ਨੇ ਕਰਾ ਦਿੱਤੀ।
ਠੀਕ।
ਹਾਂਜੀ, ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਗਿਆ।
ਹਾਂਜੀ।
ਉਹ ਕਹਿ ਰਹੇ ਨੇ ਵੀ ਹੁਣ ਬਿਆਨ ਲਿਖਾਓ ਤੇ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਠੀਕ ਹੈ।
ਹਾਂ।
ਗਰੀਬ ਬੰਦੇ ਨੂੰ ਅੱਜ ਹੱਤਿਆ ਹੋਈ ਹੈ ਜੀ, ਗਰੀਬ ਬੰਦੇ ਦੀ।
ਹਾਂਜੀ ਹਾਂਜੀ।
ਹਾਂ, ਇਹ ਦੱਸੋ ਕਿੱਥੇ ਹੈ?
ਠੀਕ ਹੈ।
ਕਿਵੇਂ ਆਊ? ਇਹ ਗੁੰਡਾ ਰਾਜ ਹੈ, ਕੀ ਰਾਜ ਹੈ ਇੱਥੇ? ਸਰਾਸਰ ਗੁੰਡੇਗਰਦੀ, ਦਹਿਸ਼ਤਗਰਦੀ।
ਠੀਕ ਹੈ। ਹਾਂਜੀ।
ਦੱਸੋ।
ਇਹਦਾ ਇਨਸਾਫ ਕਿਵੇਂ ਮਿਲੂਗਾ?
ਇਹ ਕਿਵੇਂ ਗੁੰਡਾਗਰਦੀ ਕਿਵੇਂ ਖਤਮ ਹੋ? ਇੱਕ ਬੰਦਾ ਸਾਨੂੰ ਦਹਿਸ਼ਤ ਕਹਿ ਕੇ ਇਹ ਚੀਜ਼ ਕਰ ਦੂੰਗਾ, ਇਹ ਗੱਲ ਕਿਵੇਂ ਹੋਊ?
ਸਰੇਆਮ ਆ ਕੇ ਗੁੰਡਾ
ਸਾਨੂੰ ਡਿਪਟੀ ਬੇਸ ਤੇ ਨਾ ਇਹ ਕਾਰਵਾਈ ਚਾਹੀਦੀ ਹੈ ਜੀ। ਨੋ ਐਸਐਚਓ, ਡਿਪਟੀ ਬੇਸ ਤੇ।
ਕੋਈ ਅੱਗੇ ਪਿੱਛੇ ਰੋਲਾ ਹੋਇਆ ਹੋਵੇ ਫੇਰ ਵੀ ਗੱਲ ਪਤਾ ਲੱਗੇ ਸਾਨੂੰ।
ਆਹ ਚੀਜ਼ ਸਾਨੂੰ ਜਾਂਚ ਦੇ ਆਧਾਰ ਤੇ ਚਾਹੀਦੀ ਹੈ, ਨਹੀਂ ਵਰਨਾ ਅਸੀਂ ਨਾ ਇੱਥੇ ਉਹ ਗੱਲ ਕੋਈ ਹੋਰ ਕਰ ਲਾਂਗੇ ਜੀ। ਆਕਰੋਸ਼ ਹੈ ਸਾਡੇ ਵੱਲੋਂ, ਇਹ ਗੱਲ ਹੈ ਜੀ। ਡਿਪਟੀ ਬੇਸ ਤੇ ਕਾਰਵਾਈ।
ਅਸੀਂ ਤਾਂ ਬਰਾਬਰ ਵੱਢਾਂਗੇ ਜੀ।
ਨਹੀਂ, ਆਈਟੀਆਈ ਚੌਂਕ ਨਹੀਂ, ਪੁਲਿਸ ਥਾਣੇ
ਡਿਪਟੀ ਬੇਸ ਤੇ ਕਾਰਵਾਈ ਚਾਹੀਦੀ ਹੈ ਜੀ। ਅਸੀਂ ਬੰਦਾ ਗਿਆ ਜੀ, ਮਾੜੀ ਮੋਟੀ ਗੱਲ ਪਿੱਛੇ ਨਹੀਂ ਹੈਗਾ।
ਜੇ ਸਾਨੂੰ ਇਹਦੀ ਸੁਲ੍ਹਾ ਨਹੀਂ ਮਿਲੀ ਨਾ, ਨਹੀਂ ਵੱਡੇ ਥਾਣੇ ਦੇ ਲਵੇ ਜਾ ਕੇ ਧਰਨਾ ਲਾਵਾਂਗੇ ਜੀ।
ਬੰਦਾ ਜਵਾਨ ਬੰਦਾ ਗਿਆ ਇੱਕ। ਕਮਾਉਣ ਵਾਲਾ ਬੰਦਾ ਸੀਗਾ ਇੱਕ ਉਹਨਾਂ 'ਚ। ਦੱਸੋ, ਉਹਦੇ ਮਾਂ ਨੂੰ ਪੁੱਛੋ ਜਾ ਕੇ ਤੁਸੀਂ ਕੀ ਹੈ, ਉਹਦੀ ਕਵਰੇਜ ਦੇਖੋ ਕਿਵੇਂ ਮਾਂ ਦੀ ਹਾਲਤ ਕੰਡੀਸ਼ਨ, ਉਹਦੇ ਪਰਿਵਾਰ ਦੀ ਕੰਡੀਸ਼ਨ ਦੇਖੋ, ਉਹਨਾਂ ਦੇ ਘਰ ਦੇਖੋ ਕਿਵੇਂ ਹੈ। ਦੱਸੋ, ਗੁੰਡਾਗਰਦੀ ਨਾਲ ਇਹ ਚੀਜ਼ ਹੈਗੀ ਹੈ?
ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ ਕਿ ਇੱਕ ਰੁਕਾ ਆਇਆ ਸੀ ਕਿ ਇੱਕ ਰਾਹੁਲ ਕੁਮਾਰ ਦਾ ਨੌਜਵਾਨ ਹੈਗਾ ਕੋਈ, ਕਿ ਉਹਦਾ ਲੜਾਈ ਝਗੜਾ ਹੋਇਆ ਤੇ ਉਹਦਾ ਆਪਣੇ ਦੋਸਤ ਨਾਲ ਹੀ ਲੜਾਈ ਝਗੜਾ ਹੋਇਆ ਸੀ। ਤਾਂ ਉਹਦੇ ਅੱਗੇ ਭਰਾ ਆ ਗਏ ਜਿਨ੍ਹਾਂ ਨਾਲ ਉਹਨਾਂ ਦਾ ਲੜਾਈ ਝਗੜਾ ਹੋ ਗਿਆ, ਤਾਂ ਕੋਈ ਇਹੋ ਜਿਹੀ ਸੱਟ ਲੱਗੀ ਜਿਹਦੇ ਨਾਲ ਉਹਦੀ ਡੈਥ ਹੋ ਗਈ ਹੈ। ਇਹ ਇਨਫੋਰਮੇਸ਼ਨ ਆਈ।